3 ਮੀਲ ਸਾਨੂੰ ਛੱਡਣ ਆਏ ਵਿੱਚ ਕਾਫਲੇ ਦੇ। ਅੱਛਾ। ਮੁਸਲਮਾਨ ਲੰਬਰਦਾਰ ਪਿੰਡ ਦਾ ਸ਼ਹਾਬਦੀਨ, ਉਹ ਫੇਰ ਸਾਡੇ ਨਾਲ ਆਇਆ ਏ ਤੇ ਨਾਲੇ ਵਿਚਾਰਾ ਰੋਵੇ ਢਾਹੀਂ ਮਾਰ ਕੇ। ਮੈਨੂੰ ਸਾਰਾ ਪਤਾ, ਮੇਰੇ ਬਾਪੂ ਦੇ ਗਲ ਲੱਗ ਕੇ ਰੋਵੇ, "ਬਾਪੂ ਹੁਣ ਫੇਰ ਕਦੋਂ ਮਿਲੋਗੇ?" "ਕੋਈ ਨਹੀਂ ਸ਼ਹਾਬ ਸਿਆਂ, ਕਿਉਂ ਰੋਨਾ ਐ? ਹੌਸਲਾ ਕਰ, ਖੌਰੇ ਅਸੀਂ ਆ ਈ ਜਾਵਾਂਗੇ।" ਹੈਂ, ਉਹਨੂੰ ਇੰਨੀਆਂ ਦਲੇਰੀਆਂ ਦਿੰਦਾ ਰਿਹਾ ਮੇਰਾ ਪਿਓ। ਬੜਾ ਮੁਸਲਮਾਨ ਵਿਚਾਰੇ ਮੇਰੇ ਜਿਹੜੇ ਅਸੀਂ ਰਹਿੰਦੇ ਹਾਂ ਜਿੱਥੇ, ਬੜੇ ਮੁਸਲਮਾਨ ਪਿਆਰੇ ਸੀ ਵਿਚਾਰੇ, ਬਹੁਤ ਹੀ ਪਿਆਰੇ, ਬੜੇ ਰੋਂਦੇ ਸੀ। ਆਂਹਦੇ ਸੀ, "ਹੁਣ ਆਪਾਂ ਕਦੋਂ ਮਿਲਾਂਗੇ?" ਤੇ ਬਾਪੂ ਆਂਹਦਾ ਵੀ ਕੋਈ ਨਹੀਂ, ਹੌਸਲਾ ਕਰੋ ਸ਼ਹਾਬਦੀਨਾ, ਖੌਰੇ ਰੱਬ ਪਿਛਾਂਹ ਮੋੜ ਹੀ ਲਿਆਵੇਗਾ। ਹੈਂ, ਉਹਨੂੰ ਇੰਨੀ ਤਜਰਬੀ ਦੇ ਕੇ ਤੇ ਚੱਲ ਫੇਰ ਅਸੀਂ ਆ ਗਏ। 3 ਮੀਲ ਨਾਲ ਆਇਆ ਸਾਡੇ। ਉੱਥੇ ਆ ਕੇ ਕਾਫਲੇ 'ਚ ਸਾਨੂੰ ਰਲਾ ਕੇ ਗਿਆ ਤੇ ਫੇਰ ਰੋਇਆ ਵਿਚਾਰਾ।